ਮੈਂ ਦਰਸ਼ਨ ਸਿੱਧੂ ਗੁੱਜਰਪੁਰਾ। ਇਸ ਵਕਤ ਅੱਜ ਬੁੱਧਵਾਰ 27/8/2025, ਸਮਾਂ ਜੀ 1:50 ਦਾ। ਅਸੀਂ ਇਸ ਵੇਲੇ ਰਮਦਾਸ ਤੋਂ ਸਮਾਧ ਬਾਬਾ ਬੁੱਢਾ ਸਾਹਿਬ ਨੂੰ ਜਿਹੜੀ ਸੜਕ ਜਾਂਦੀ ਉੱਥੇ ਖਲੋਤੇ ਹਾਂ। ਸਮਾਧ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਹੈ, ਸਾਰਾ ਪਾਣੀ ਦੇ ਨਾਲ ਘਿਰ ਚੁੱਕਾ ਹੈ ਤੇ ਇਹ ਜਿਹੜੀ ਸੜਕ ਹੈ ਵੀ ਪਾਣੀ ਕ੍ਰਾਸ ਕਰ ਰਹੀ ਹੈ ਤੇ ਪਿੱਛੇ ਵੇਖੋ ਬਹੁਤ ਫਸਲਾਂ ਦਾ ਨੁਕਸਾਨ ਹੋ ਚੁੱਕਾ ਹੈ, ਪਾਣੀ ਕਾਫੀ ਡੂੰਘਾ ਆ ਚੁੱਕਾ ਹੈ। ਤੇ ਅੱਜ ਅਸੀਂ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਵੱਲੋਂ ਇੱਥੇ ਜਾਇਜ਼ਾ ਲੈਣ ਆਏ ਆ। ਸਾਡੇ ਨਾਲ ਨੇ ਹਲਕਾ ਇੰਚਾਰਜ ਸਰਦਾਰ ਸੁਰਿੰਦਰਪਾਲ ਸਿੰਘ ਜੀ ਤਾਲਬਪੁਰੀ, ਡਾਕਟਰ ਸੁਖਪ੍ਰੀਤ ਸਿੰਘ ਜੀ ਹੰਜਰਾ। ਇਹਨਾਂ ਦੇ ਨਾਲ ਆਪਾਂ ਗੱਲ ਸਾਂਝੀ ਕਰਦੇ ਆ ਵੀ ਇਹਨਾਂ ਹਾਲਾਤਾਂ ਦੇ ਨਾਲ, ਇਹਨਾਂ ਮੁਸ਼ਕਲਾਂ ਦੇ ਨਾਲ ਲੋਕਾਂ ਨੂੰ ਜਿਹੜਾ ਸਾਹਮਣਾ ਕਰਨਾ ਪੈਂਦਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰੇ ਤੋਂ ਪਹਿਲਾਂ ਜਿਸ ਤਰ੍ਹਾਂ ਡਾਕਟਰ ਦਰਸ਼ਨ ਸਿੰਘ ਜੀ ਸਿੱਧੂ ਨੇ ਗੱਲਬਾਤ ਕੀਤੀ ਆ ਤੇ ਆਪ ਜੀ ਨੂੰ ਦੱਸਿਆ ਕਿ ਅੱਜ ਦਾ ਇਹ ਦਿਨ ਜਿਹੜਾ ਆ ਅਸੀਂ ਵੇਖ ਰਹੇ ਆ ਕਿ ਇੱਥੇ ਮਗਰ ਮੇਰੇ ਪਿੱਛੇ ਵੇਖੋ ਪਾਣੀ ਪਾਣੀ ਹੋਇਆ, ਸਾਰੀਆਂ ਫਸਲਾਂ ਜਿਹੜੀਆਂ ਆ ਉਹ ਇਸ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ। ਤੇ ਇਹਦੇ ਤੋਂ ਅੱਗੇ ਵੀ ਮੈਂ ਦੱਸਣਾ ਚਾਹੁੰਦਾ ਕਿ ਮੇਰੀ ਜਿਹੜੀ ਆਪਣੀ ਪਰਸਨਲੀ ਰਿਹਾਇਸ਼ ਹੈ ਇਸ ਰਮਦਾਸ ਤੋਂ ਕੋਈ 6 ਕਿਲੋਮੀਟਰ ਅੱਗੇ ਆ, ਜਿੱਥੇ ਕਿ ਬਿਲਕੁਲ ਪੂਰਾ ਪਾਣੀ 7-7 8-8 ਫੁੱਟ ਜਿਹੜਾ ਆ ਉਹ ਜ਼ਮੀਨਾਂ ਪੈਲੀਆਂ ਦੇ ਵਿੱਚ ਆ ਚੁੱਕਾ ਆ, ਘਰ ਜਿਹੜੇ ਡੁੱਬ ਚੁੱਕੇ ਆ। ਪਰ ਇਸ ਦੁੱਖ ਦੀ ਇਸ ਘੜੀ ਦੇ ਵਿੱਚ ਮੈਂ ਇਹ ਗੱਲ ਕਹਿਣੀ ਚਾਹੁੰਦਾ ਆ, ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਆ ਕਿ ਜਿੱਥੇ ਪ੍ਰਸ਼ਾਸਨ ਨੂੰ ਚਾਹੀਦਾ ਸਾਡਾ ਸਾਥ ਜਿਹੜਾ ਉਹ ਦੇ ਰਹੀ ਆ, ਉੱਥੇ ਹੀ ਲੋਕ ਜਿਹੜੇ ਆ ਉਹ ਬੜੀ ਸੂਝ-ਬੂਝ ਨਾਲ ਤੇ ਸਿਆਣਪ ਦੇ ਨਾਲ ਕੰਮ ਲੈਣ, ਕਿਉਂਕਿ ਹੁਣ ਇਹ ਮੌਕਾ ਜਿਹੜਾ ਸੂਝ-ਬੂਝ ਦਾ ਮੌਕਾ। ਤੇ ਮੈਂ ਆਪਣੇ ਅਕਾਲੀ ਦਲ ਵਾਰਸ ਪੰਜਾਬ ਵੱਲੋਂ, ਸਾਰੇ ਪੰਜਾਬ ਵੱਲੋਂ, ਸਾਰੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਉਹਨਾਂ ਦੇ ਨਾਲ ਆ ਤੇ ਉਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਆਪਾਂ ਉਹਨਾਂ ਦੇ ਨਾਲ ਖੜ੍ਹ ਕੇ ਉਹਨਾਂ ਦੀ ਮਦਦ ਜਿਹੜੀ ਆ ਉਹ ਕਰਾਂਗੇ।